ਤੋਂ ਲੋਨ ਲੈਤਾ ਸੀਗਾ ਜੀ ਇਹ 2021 ਚ ਜੀ, 7 ਲੱਖ ਰੁਪਇਆ। ਇਹਨਾਂ ਨੇ 6.5 ਦਿੱਤਾ ਸੀਗਾ ਜੀ, 2 ਲੱਖ ਰੁਪਇਆ ਭਰਿਆ, ਬਾਕੀ ਆਪਾਂ ਇਹਨਾਂ ਨੂੰ ਭਰਨ ਨੂੰ ਤਿਆਰ ਆ। ਸਾਨੂੰ ਕਹਿੰਦੇ ਵੀ ਉੱਚੇ ਅਧਿਕਾਰੀ ਗੱਲ ਕਰਨਗੇ, ਉੱਚੇ ਅਧਿਕਾਰੀ ਗੱਲ ਕਰਨਗੇ। ਇੱਥੇ ਵੀ ਆ ਕੇ ਦੋ ਚਾਰ ਵਾਰੀ ਗਏ ਵੀ ਉੱਚੇ ਅਧਿਕਾਰੀ ਗੱਲ ਕਰਨਗੇ ਜੀ। ਇਹਨਾਂ ਦੇ ਉੱਚੇ ਅਧਿਕਾਰੀ ਆਏ ਨਹੀਂ ਜੀ, ਇਹਨਾਂ ਨੇ ਕੇਸ ਕਰਤਾ ਮਤਲਬ ਕਿ ਹਾਈ ਕੋਰਟ 'ਚ ਜੀ। ਸਾਰਾ ਪਿੰਡ ਵੀ ਗਵਾਹ ਸੀਗਾ ਜੀ, ਜਿੱਦੇ ਉੱਤੇ ਪਿਛਲੀ ਵਾਰ ਵੀ ਕਿਹਾ ਸੀ ਵੀ ਤੁਸੀਂ ਪੈਸੇ ਭਰਾ ਲਓ। ਉਹਨਾਂ ਦੀ ਤਾਂ ਬਸ ਇੱਕ ਗੱਲ ਸੀ ਵੀ ਅਸੀਂ ਜਿੰਦਾ ਹੀ ਲਾਉਣਾ ਬਸ। ਜਗਸੀਰ ਖਾਨ ਜੀ।
ਕੀ ਮਾਮਲਾ ਕੀ ਹੈ?
ਇਹ ਮਾਮਲਾ ਤਾਂ ਜੀ ਆਪਾਂ ਏਯੂ ਬੈਂਕ ਤੋਂ ਲੋਨ ਲੈਤਾ ਸੀਗਾ ਜੀ।
ਕਿਹੜੇ ਸੰਨ 'ਚ?
ਇਹ 2021 ਚ ਜੀ, 7 ਲੱਖ ਰੁਪਇਆ। ਇਹਨਾਂ ਨੇ 6.5 ਦਿੱਤਾ ਸੀਗਾ ਜੀ, 2 ਲੱਖ ਰੁਪਇਆ ਭਰਿਆ, ਬਾਕੀ ਆਪਾਂ ਇਹਨਾਂ ਨੂੰ ਭਰਨ ਨੂੰ ਤਿਆਰ ਆ ਜਿਹੜੇ ਬਾਕੀ ਰਕਮ ਬਣਦੀ ਸੀਗੀ। ਇਹ ਸਾਡੇ ਨਾਲ ਗੱਲ ਹੀ ਨਹੀਂ ਕਰਦੇ ਜੀ, ਸਾਲ ਭਰ ਹੋ ਗਿਆ ਇਹਨਾਂ ਨੂੰ ਬੈਂਕ 'ਚ ਵੀ ਜਾਂਦਿਆਂ ਨੂੰ। ਸਾਨੂੰ ਕਹਿੰਦੇ ਵੀ ਉੱਚੇ ਅਧਿਕਾਰੀ ਗੱਲ ਕਰਨਗੇ, ਉੱਚੇ ਅਧਿਕਾਰੀ ਗੱਲ ਕਰਨਗੇ। ਇੱਥੇ ਵੀ ਆ ਕੇ ਦੋ ਚਾਰ ਵਾਰੀ ਗਏ ਵੀ ਉੱਚੇ ਅਧਿਕਾਰੀ ਗੱਲ ਕਰਨਗੇ ਜੀ। ਇਹਨਾਂ ਦੇ ਉੱਚੇ ਅਧਿਕਾਰੀ ਆਏ ਨਹੀਂ ਜੀ, ਇਹਨਾਂ ਨੇ ਕੇਸ ਕਰਤਾ ਮਤਲਬ ਕਿ ਹਾਈ ਕੋਰਟ 'ਚ ਜੀ। ਹਾਈ ਕੋਰਟ 'ਚੋਂ ਕੇਸ ਕਰਕੇ ਆਰਡਰ ਲੈ ਕੇ ਇਹਨਾਂ ਨੇ ਜੀ ਜਿੰਦਾ ਲਾਤਾ। ਅੱਜ ਦੇ ਨੇ ਪੰਜ ਸੱਤ ਜਾਣੇ ਸੀਗੇ ਅਸੀਂ ਕਿਸਾਨ ਯੂਨੀਅਨ ਦੇ, ਸਾਨੂੰ ਇਹਨਾਂ ਨੇ ਪ੍ਰਸ਼ਾਸਨ ਨੇ ਗ੍ਰਿਫਤਾਰ ਕਰਕੇ ਬਾਹਰ ਲੈ ਗਏ, ਉਦੋਂ ਬਾਅਦ ਜਿੰਦਾ ਲਾਤਾ ਜੀ। ਤੇ ਇੱਕ ਬਲਾਕ ਦੀ ਮੀਟਿੰਗ ਸੀ ਵੀ ਇਹ ਜੇ ਜ਼ਿਆਦਾ ਇਕੱਠੇ ਹੋ ਗਏ ਤਾਂ ਸਾਡੇ ਨਾਲ ਉਹ ਕਰਨਗੇ ਜੀ। ਤਾਂ ਆਹ ਗੱਲਬਾਤ ਹੋਈ ਹੈ ਇਹਨਾਂ ਨਾਲ।
ਕਿੰਨੇ ਟਾਈਮ ਤੋਂ ਨਹੀਂ ਕਿਸ਼ਤਾਂ ਭਰ ਰਹੇ?
ਕਿਸ਼ਤਾਂ ਹੋ ਗਿਆ ਜੀ ਸਾਲ ਡੇਢ ਸਾਲ ਹੋ ਗਿਆ। ਹਾਂ, ਉਦੋਂ ਬਾਅਦ ਰੁਕੀਆਂ ਹੋਈਆਂ ਜੀ।
ਕਿਉਂ ਨਹੀਂ ਭਰ ਰਹੇ ਸੀ? ਤੁਹਾਡੀ ਕੋਈ ਗੱਲ ਨਹੀਂ ਹੋਈ ਬੈਂਕ ਵਾਲਿਆਂ ਨਾਲ?
ਨਹੀਂ, ਬੈਂਕ ਵਾਲਿਆਂ ਨਾਲ ਗੱਲ ਹੋਈ ਸੀਗੀ ਜੀ, ਜਾ ਕੇ ਆਏ ਸੀਗੇ ਅਸੀਂ, ਮਤਲਬ ਕਿ ਉਦੋਂ ਹੀ ਜਾਣਦੇ ਸੀਗੇ ਵੀ ਸਾਤੋਂ ਭਰਾ ਲਓ ਜੀ ਤੁਸੀਂ, ਅਸੀਂ ਵੱਧ ਘੱਟ ਕਰਕੇ ਆਪਦੀ ਜਗ੍ਹਾ ਵੇਚ ਕੇ ਭਰ ਦਿੰਦੇ ਆ। ਤੇ ਸਾਨੂੰ ਕੋਈ ਉਹਨਾਂ ਨੇ ਰਾਹ ਨਹੀਂ ਪਾਈ ਜੀ ਗੱਲ। ਤੇ ਅਸੀਂ ਜਾ ਕੇ ਵੀ ਕਿਸਾਨ ਯੂਨੀਅਨ ਨੂੰ ਨਾਲ ਲੈ ਕੇ ਵੀ ਗਏ, ਹੋਰ ਪਿੰਡ ਦੇ ਮੋਹਤਬੰਦ ਬੰਦੇ ਵੀ ਲੈ ਕੇ ਗਿਆ ਸੀਗਾ ਜੀ, ਭਰਾ ਲਓ ਭਰਾ ਲਓ। ਸਾਰਾ ਪਿੰਡ ਵੀ ਗਵਾਹ ਸੀਗਾ ਜੀ, ਜਿੱਦੇ ਉੱਤੇ ਪਿਛਲੀ ਵਾਰ ਵੀ ਕਿਹਾ ਸੀ ਵੀ ਤੁਸੀਂ ਪੈਸੇ ਭਰਾ ਲਓ। ਉਹਨਾਂ ਦੀ ਤਾਂ ਬਸ ਇੱਕ ਗੱਲ ਸੀ ਵੀ ਅਸੀਂ ਜਿੰਦਾ ਹੀ ਲਾਉਣਾ ਬਸ।
ਟੋਟਲ ਲੋਨ ਕਿੰਨਾ ਸੀਗਾ?
ਲੋਨ 7 ਲੱਖ ਰੁਪਈਆ ਸੀਗਾ ਜੀ।
7 ਲੱਖ ਦਾ।
ਹਾਂਜੀ।
ਕਿੰਨੇ ਭਰਤੇ ਤੁਸੀਂ ਇਦੋਂ ਪਹਿਲਾਂ?
2 ਲੱਖ ਰੁਪਏ ਮੈਨੂੰ ਭਰਤਾ ਜੀ ਅਸੀਂ ਉਹਨਾਂ ਨੂੰ।
2 ਲੱਖ ਭਰਤਾ। ਬੈਂਕ ਵਾਲੇ ਕੀ ਕਿੰਨੇ ਕਹਿੰਦੇ ਵੀ ਕਿੰਨੇ ਭਰੋ?
ਬੈਂਕ ਵਾਲੇ ਕਹਿੰਦੇ ਵੀ 12 ਲੱਖ ਰੁਪਈਆ ਭਰੋ ਜੀ ਤੁਸੀਂ।
12.5।
ਹਾਂ।
ਕੋਈ ਸੈਟਲਮੈਂਟ ਨਹੀਂ ਤੁਸੀਂ ਕਰਨੀ ਚਾਹੀਦੀ ਬੈਂਕ ਨਾਲ?
ਨਹੀਂ, ਅਸੀਂ ਕਰਨੀ ਚਾਹੀ ਆ ਜੀ, ਉਹ ਕਰਦੇ ਨਹੀਂ ਸੀਗੇ, ਗੱਲ ਤੇ ਨਹੀਂ ਆਈ ਜੀ ਉਹ ਤੇ। ਅਸੀਂ ਤਾਂ ਹੁਣ ਵੀ ਕਹਿੰਦੇ ਸੀ ਵੀ ਕਰ ਲਓ ਸਾਡੇ ਨਾਲ, ਅੱਜ ਵੀ ਕਿਹਾ ਸੀਗਾ ਵੀ ਕਰ ਲਓ ਗੱਲ ਜੀ, ਉਹ ਗੱਲ ਹੀ ਨਹੀਂ ਕਰਦੇ ਜੀ। ਉਹਦਾ ਲੈ ਕੇ ਪ੍ਰਸ਼ਾਸਨ ਦੇ।
ਅੱਜ ਸਵੇਰੇ ਕਿੰਨੇ ਵਜੇ ਆਇਆ ਪ੍ਰਸ਼ਾਸਨ?
ਇੱਥੇ ਪ੍ਰਸ਼ਾਸਨ 8:30 ਆਇਆ ਜੀ।
8:15 ਵਜੇ ਆਇਆ ਜੀ।
ਹਾਂ, 8:15 ਵਜੇ ਆਇਆ ਜੀ।
ਪਹੁੰਚ ਗਿਆ ਸੀ ਜਿਸ ਲਈ।
ਹਾਂਜੀ।
ਸਾਡੇ ਤਾਂ ਜੀ ਬੰਦੇ ਇਕੱਠੇ ਹੋਏ ਨਹੀਂ ਸੀ।
6.5 ਲੱਖ ਰੁਪਏ ਦਿੱਤਾ।
ਹੁਣ ਤੁਹਾਡਾ ਕੀ ਮੰਗ ਕੀ ਹੈ?
ਮੰਗ ਤਾਂ ਇਹ ਕਹਿੰਦਾ ਜੀ ਮੇਰੇ ਨਾਲ ਬਹਿ ਕੇ ਗੱਲ ਕਰ ਲੈਣ, ਜਿੰਨੇ ਬਸ ਜਾਇਜ਼ ਆ ਉਨੇ ਮੈਂ ਭਰ ਦਿੰਦਾ ਪੈਸੇ ਜੀ। ਹਾਂ।
ਜਗ੍ਹਾ ਵੇਚ ਕੇ ਭਰਦਾ ਹੀ ਉਹਨੇ।
ਅਸੀਂ ਮੂਲ ਦੇ ਦਿਆਂਗੇ ਜੀ, ਵਿਆਜ ਨਹੀਂ ਹੈ ਸਾਡੇ।
ਹਾਂ।
ਤੁਹਾਡੀ ਕਿਸੇ ਕਿਸਾਨ ਆਗੂ ਨਾਲ, ਕੋਈ ਵੱਡੇ ਕਿਸਾਨ ਆਗੂ ਨਾਲ ਗੱਲਬਾਤ ਹੋਈ? ਕੋਈ ਜ਼ਿਲ੍ਹੇ ਦੇ ਨਾਲ, ਬਲਾਕ ਦੇ ਨਾਲ, ਕੋਈ ਪੰਜਾਬ ਦੇ ਨਾਲ?
ਨਹੀਂ, ਬਲਾਕ ਦੇ ਨਾਲ ਹੋਈ ਹੈ ਜੀ, ਜ਼ਿਲ੍ਹੇ ਦੇ ਨਾਲ ਵੀ ਹੋਈ ਹੈ ਜੀ। ਤੇ ਉਹ ਕਹਿੰਦੇ ਵੀ ਗੱਲ ਕਰਾਂਗੇ ਆਪਾਂ ਜਿੱਦੇ ਆਇਆ। ਤੇ ਅਸੀਂ ਉਹਨਾਂ ਨੇ ਅਪਰੋਚ ਵੀ ਕੀਤੀ ਹੈ ਜੀ ਜਾ ਕੇ, ਬੈਂਕ 'ਚ ਵੀ ਸਾਡੇ ਨਾਲ ਗੱਲ ਕਰੋ, ਉਹਨਾਂ ਦੇ ਨਾਲ ਵੀ ਗੱਲ ਨਹੀਂ ਕੀਤੀ ਜੀ ਇਹਨਾਂ ਨੇ। ਇਹ ਕਹਿੰਦੇ ਵੀ ਉੱਚੇ ਅਧਿਕਾਰੀ ਆਉਣਗੇ ਜੀ, ਸਾਡੇ ਉੱਚੇ ਅਧਿਕਾਰੀ ਆਉਣਗੇ ਜੀ।
ਪੁਲਿਸ ਲਿਆ ਖੜਾਉਂਦੇ ਨੇ।
ਹਾਂਜੀ।
ਤੁਹਾਨੂੰ ਕੋਈ ਪਹਿਲਾਂ ਨੋਟਿਸ ਵਗੈਰਾ ਵੀ ਦਿੱਤਾ ਹੋਊ, ਕੋਈ ਇਤਲਾਹ ਦਿੱਤੀ ਹੋਊਗੀ ਵੀ ਤੁਸੀਂ ਜਿਹੜਾ ਤੁਹਾਡਾ ਬਕਾਇਆ ਰਹਿੰਦਾ ਬੈਂਕ ਦਾ ਤੁਸੀਂ ਭਰੋ, ਕਲੀਅਰ ਕਰੋ?
ਹਾਂਜੀ, ਨੋਟਿਸ ਦਿੱਤਾ ਫੇਰ ਹੀ ਗਏ ਸੀ ਅਸੀਂ ਬੈਂਕ 'ਚ ਜੀ। ਤੇ ਫਿਰ ਜਦੋਂ ਉਸ ਤੋਂ ਬਾਅਦ ਗੱਲ ਹੀ ਨਹੀਂ ਕੀਤੀ ਸਾਡੇ ਨਾਲ ਉੱਥੇ ਜੀ, ਪਹਿਲਾਂ ਨੋਟਿਸ ਦੇ ਕੇ ਵਗ ਜਾਂਦੇ ਸੀਗੇ ਜੀ। ਆਹ ਹੁਣ ਜਦੋਂ ਆਏ ਆ ਕਬਜ਼ਾ ਕਰਨ, ਸਾਨੂੰ ਕੋਈ ਨੋਟਿਸ ਨਹੀਂ ਦਿੱਤਾ ਜੀ ਇਹਨਾਂ ਨੇ।
ਸਾਨੂੰ ਕੋਈ ਪਤਾ ਨਹੀਂ ਲੱਗਿਆ ਕਦੋਂ ਆਉਣਾ ਜੀ ਉਹਨਾਂ ਨੇ।
ਹਾਂ, ਤੜਕੇ ਸਦੇਹਾ ਹੀ ਆਏ ਆ ਜੀ ਆਪਦੇ।
ਹੂੰ।
8:30।
ਸਾਰੇ ਪ੍ਰਸ਼ਾਸਨ ਨੂੰ ਡਿਊਟੀ ਤੋਂ ਪਹਿਲਾਂ ਹੀ ਲੈ ਕੇ ਆ ਗਏ।
ਇਹ ਇਕੱਲਾ ਲੋਨ ਆ ਜਿਹੜਾ ਦੁਕਾਨਾਂ ਤੇ ਆ ਕਿ ਕਿਸੇ